ਨਹੀਂ, ਇੱਥੇ ਕਿੱਥੋਂ ਹੋਣਾ?
ਉਹ ਨਾ ਉਹ ਟੁੱਟਾ ਉਹ ਬੰਨ।
ਆ ਅੱਗੇ ਪਾਕਿਸਤਾਨ। ਹਾਂ, ਪਾਕਿਸਤਾਨ ਤੇ ਚਲੇ ਗਿਆ ਉਹ ਗਾਂਹ ਰੁੱਖਾਂ ਵਾਲੇ ਜ਼ਿਆਦਿਆਂ 'ਚ।
ਤੇ ਆ ਸਾਰਾ ਪਾਕਿਸਤਾਨ ਦਾ ਏਰੀਆ ਆ ਗਿਆ ਜੀ।
ਆ ਆਪਣਾ ਏਰੀਆ।
ਨਹੀਂ, ਆ ਤਾਰਾਂ ਤੋਂ ਪਾਰ ਤੇ ਅਗਲੇ ਬੰਨੇ ਨਾਲ ਹੀ ਹੈ ਜੀ।
ਪਾਕਿਸਤਾਨ ਉਹ ਚਲੇ ਗਿਆ ਨਾ, ਉਹ ਵੇ ਜਿੱਥੇ ਉਹ ਚਰੀ ਨਹੀਂ, ਚਰੀ ਦਿਖਦੀ ਉਹਨਾਂ ਦੀ, ਉਹ ਪਾਕਿਸਤਾਨ ਦੀ ਉਹ ਚਰੀ ਚਰੀ ਆ।
ਨਹੀਂ, ਇਹ ਦੋਵੇਂ ਲਾੜੀ ਹੈ। ਹਾਂਜੀ ਹਾਂਜੀ।
ਆ ਦਰਿਆ
ਨਹੀਂ ਨਹੀਂ, ਇਹ ਤਾਂ ਝੋਨੇ ਵਾਲੀਆਂ ਪੈਲੀਆਂ ਵੇ, ਟਰਾਂਸਫਾਰਮ ਲੱਗੇ ਸਾਰੇ ਇਹਦੇ, ਆਪਣੀਆਂ ਸਾਰੀਆਂ।
ਆਪਣੀਆਂ ਵਾਲੀਆਂ।
ਉਹ ਚਰੀ ਹੁਣ ਉਹ ਵੇ ਪਾਕਿਸਤਾਨ ਉੱਧਰ ਚਲੇ ਗਿਆ ਨਾ, ਉਹ ਜਿਹਦੇ ਬੁਰਜੀ ਜਿਹੀ ਬਣੀ ਇਹਨਾਂ ਦੀ, ਆਹ ਝੰਡੇ ਵਾਲੀ।
ਇੱਥੇ ਜਰਾ ਹਾਂ ਹਾਂ ਇੱਥੇ ਇੱਧਰ
ਆਹ ਤਾਂ ਬੜਾ ਨੁਕਸਾਨ ਹੈ।
ਬੜਾ ਜ਼ਿਆਦਾ ਤੇ
ਨਹੀਂ ਜ਼ਿਆਦਾ ਬਥੂਸਾ, ਇੱਧਰ ਜਰਾ ਡੁੱਬਾ, ਇੱਧਰ ਦਸ ਦਸ ਫੁੱਟ ਪਾਣੀ ਜੀ, ਦਸ ਦਸ ਫੁੱਟ।
ਹਾਂ, ਆਹ ਬੜਾ ਪਾਣੀ ਆ।
ਆਹ ਤਾਰ ਦਸ ਬਾਰਾਂ ਫੁੱਟ ਆ, ਆੜੀ ਤਾਰ ਆ
ਹਾਂ, ਦਸ ਫੁੱਟ ਹਾਂ, ਇਹ ਬਾਰਾਂ
ਦਸ ਫੁੱਟ, ਅੱਠ ਅੱਠ
ਦਸ ਬਾਰਾਂ ਫੁੱਟ ਤਾਰ ਆ ਇਹ ਚੈਨਲ
ਉਹ ਤੇ ਪਰਲਾ ਪਾਣੀ
ਫੁੱਟ ਹੈਗਾ ਇਹ।
ਜੇ।
ਉਹ ਘੱਟ ਆ ਥੋੜਾ ਪਰਲਾ।
ਇਹ ਦਸ ਫੁੱਟ ਪਾਣੀ, ਦਸ ਤੋਂ ਜ਼ਿਆਦਾ ਆ ਪਾਣੀ ਇੱਥੇ।
ਆਹੋ,
ਤਾਰ ਅਜੇ ਉੱਚੀ ਥਾਂ ਤੇ ਲੱਗੀ ਆ।
ਇਹ ਤਾਂ ਫਿਰ ਮਤਲਬ ਕਿ ਉਧਰ ਵੀ ਡੁੱਬਾ ਪਿਆ ਹੋਵੇ ਪਾਕਿਸਤਾਨ।